ਅੱਜ ਫ੍ਰੀ ਮੈਡੀਕਲ ਕੈਂਪ ਸੁਲਤਾਨਪੁਰ ਲੋਧੀ ਤੋਂ ਬਾਰਾਂ ਪੰਦਰਾਂ ਕਿਲੋਮੀਟਰ ਸਾਈਡ ਤੇ, ਜਿੱਥੇ ਬਹੁਤ ਜ਼ਿਆਦਾ ਪਾਣੀ ਆਇਆ ਵਾ, ਜਿੱਦਾਂ ਮੰਨ ਕੇ ਚਲੋ ਕਿ ਕਿਲੋਮੀਟਰਾਂ ਦੇ ਹਿਸਾਬ ਦੇ ਨਾਲ ਜਿੱਥੇ ਦੇਖਾਂਗੇ ਉਨੀ ਦੂਰ ਤੀਕਰ ਨਿਗਾਹ ਮਾਰਾਂਗੇ ਤੇ ਪਾਣੀ ਆ ਰਿਹਾ। ਉੱਥੇ ਅਸੀਂ ਜ਼ਿਲ੍ਹਾ ਅੰਮ੍ਰਿਤਸਰ ਦੇ ਵੱਲੋਂ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਦੇ ਵੱਲੋਂ ਫ੍ਰੀ ਮੈਡੀਕਲ ਕੈਂਪ ਲਾਇਆ, ਜਿਹਦੇ ਵਿੱਚ ਮੇਰੇ ਸਾਥੀ ਮੇਰੇ ਨਾਲ ਗਏ ਨੇ, ਕਿਉਂਕਿ ਹੜ੍ਹ ਪੀੜਤਾਂ ਦੀ ਮਦਦ ਲਈ ਸਾਡੀ ਐਸੋਸੀਏਸ਼ਨ ਬਣੀ ਆ ਤੇ ਹੜ੍ਹ ਪੀੜਤਾਂ ਦੀ ਮਦਦ ਹੀ ਕਰਦੇ ਰਵਾਂਗੇ। ਸੋ ਜਿੰਨਾ ਚਿਰ ਸਾਡੇ ਸਾਹ ਨੇ, ਪ੍ਰਾਣ ਨੇ, ਓਨਾ ਚਿਰ ਅਸੀਂ ਇਹਨਾਂ ਲੋਕਾਂ ਵਿਚਾਰਿਆਂ ਗਰੀਬਾਂ ਦੀ ਹੀ ਮਦਦ ਕਰਦੇ ਰਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।